ਆਹ ਫੜਾ ਉਰੇ ਮੈਨੂੰ, ਮੈਂ ਤਾਂ ਲੱਗਦੀ ਆ ਬੜੇਵੇਂ ਲਾਉਣ, ਤੇ ਤੂੰ ਆ ਵੀਰ ਨੂੰ ਸਮਾ ਲਾ, ਤੇ ਵੀਰ ਨੂੰ ਸਮਾ ਕੇ ਪਾ ਕੇ ਉੱਥੇ ਪਾ ਦੀ ਕਿਤੇ ਚੱਜ ਦੇ ਥਾਂ 'ਚ, ਕਿਤੇ ਭੈਣੇ ਕੁੱਤਾ ਕੱਤਾ ਲੈ ਜੇ ਜਵਾਕ ਨੂੰ ਚੱਕ ਕੇ। ਹੋਰ ਬਾਣਾ 'ਚ ਤਾਂ ਕੁੱਤੇ
ਲੈ ਫੜਾ ਮਾਂ।
ਕੁੱਤੇ ਵੀ ਬਾਹਲੇ ਮਾੜੇ ਆ ਬਾਣਾ 'ਚ ਤਾਂ, ਦੇਖੀ ਆਉਂਦਾ ਨਹੀਂ ਹੈਗਾ। ਲੈ ਤੂੰ ਚੱਕ, ਮੱਲੋ ਮੱਲੀ ਚੱਕ ਲੈ ਇਹਨੂੰ। ਵਗ ਜਾ ਪੁੱਤ, ਵਗ ਜਾ, ਭੈਣ ਕੋਲੇ ਵਗ ਜਾ, ਵਗ ਜਾ, ਵਗ ਜਾ। ਹੋਰ ਦਵਾ ਦਵ ਹੁਣ ਮਾੜੀ ਜਿਹੀ ਠੰਡ ਜੀ ਹੋਈ ਆ, ਬੱਦਲ ਜੇ, ਮੈਂ ਤਾਂ ਲਾ ਦਿਆਂ ਦਵਾ ਦਵ, ਤੇ ਤੂੰ ਇਹਨੂੰ ਵੀਰ ਨੂੰ ਖੜਿਆ ਲਾ।
ਚੰਗਾ ਮਾਂ।
ਹਾਂ, ਆ ਲੈ ਕੇ ਵੱਟ ਤੇ ਨਾ ਚੜ, ਡਿੱਗ ਪਏਂਗੀ, ਹੋਰ ਪੰਗਾ ਹੋ ਜਾਊਗਾ। ਲੈ ਮੈਂ ਤਾਂ ਬੜੇਵੇਂ ਲਾਉਣੀ ਆ, ਤੂੰ ਐ ਕਰ ਨੀ ਕੁੜੀਏ, ਜਾਂ ਐ ਕਰ ਤੇ ਟਾਲੀ ਤੇ ਪੀਂਘਾ ਬੰਨ ਲਾ, ਜਾ ਕੇ ਪੀਂਘੇ 'ਚ ਪਾ ਕੇ ਸਮਾ ਦੇ ਇਹਨੂੰ।
ਫਿਰ ਮਾਂ ਚੁੰਨੀ ਨਹੀਂ ਬੰਨ ਲੈਣੀ, ਮੈਂ ਤਾਂ ਕਹਿੰਦੀ ਆ।
ਨੀ ਕਿਤੇ ਕੀੜੀਆਂ ਵੀ ਨਾ ਹੋਣ ਜਵਾਕ ਦੇ। ਤੇ ਐ ਕਰ, ਉਹ ਦੂਜੇ ਬਾਕੀ ਸਾਰੇ ਬੜੇਵੇਂ ਲਾਉਣ ਵਾਲੇ, ਚੱਲ ਕੋਈ ਨੀ, ਆਪਾਂ ਹੀ ਰਹਿ ਗਈਆਂ ਮਾਵਾਂ ਧੀਆਂ। ਫਿਰ ਮੈਂ ਕਰਦੀ ਆ, ਫਿਰ ਮੈਂ ਚਾਰ ਕੁ ਲਾ ਦੇਣੀ ਆ, ਹੁਣ ਚਾਰ ਕੁ ਲਾ ਦੇਣੀ ਆ ਬਸ, ਹੁਣ ਲਾ ਦੂੰਗੀ ਮੈਂ, ਫਿਰ ਵਗ ਚੱਲਾਂਗੇ ਆਪਾਂ। ਨੀ ਪ੍ਰੀਤੋ ਚਾਹ ਦੀ ਘੁੱਟ ਨੀ ਫੜਾ ਕੇ ਗਈ? ਪ੍ਰੀਤੋ ਚਾਹ ਨੀ ਫੜਾ ਕੇ ਗਈ? ਨਾ ਜਵਾਕ
ਲੈ ਮਾਂ, ਕਾਕੂ ਰੋਈ ਜਾਂਦਾ ਗਾ।
ਨੀ ਰੋਈ ਤਾਂ ਜਾਂਦਾ, ਇਹ ਤਾਂ ਰੋਈ ਜਾਊਗਾ। ਕਾਕੂ ਤੂੰ ਮੈਨੂੰ ਕਿਉਂ ਨੀ ਦੋ ਪੈਸਿਆਂ ਦਾ ਕੰਮ ਕਰਨ ਦਿੰਦਾ? ਨੀ ਪ੍ਰੀਤੋ ਚਾਹ ਨੀ ਲੈ ਕੇ ਆਈ? ਤੈਨੂੰ ਦਸ ਵਾਰੀ ਪੁੱਛ ਲਿਆ ਮੈਂ।
ਨਾ ਵੀ ਆ ਲੈ ਕੇ ਨਹੀਂ ਆਈਗੀ।
ਉਹਨੂੰ ਐ ਕਹਿ ਦੇ, ਕਹਦੇ ਜੇ ਚਾਹ ਲੈ ਕੇ ਆਈ, ਕਹਦੇ ਭੈਣ ਹੁਣ ਲੇਟ ਤਾਂ ਹਜੇ ਮੈਨੂੰ ਬੋਲਦੀ ਆ, ਕਹਿੰਦੀ ਲੇਟ ਜਾਇਓ ਤੁਸੀਂ, ਲੇਟ ਤਾਂ ਅਸੀਂ ਵਗ ਜਾਂਗੇ। ਕਹਦੇ ਭੈਣ ਕੋਈ ਗੱਲ ਨੀ, ਤੇ ਉਹ ਕਰਦੀ ਕਹਦੇ ਨਹੀਂ ਤਾਂ ਗੰਢੇ ਦੇ ਦੀ ਸਾਨੂੰ ਭੁੱਕਾਂ ਵਾਲੇ, ਕਹਦੇ ਨਾਲੇ ਆਟਾ ਪਾ ਦੇ ਸਾਡਾ ਝੋਲੇ 'ਚ।
ਮਾਂ, ਕਾਕੂ ਰੋਈ ਜਾਂਦਾ, ਮਾੜਾ ਦੇਖ ਲੈ ਨੂੰ।
ਨੀ ਕਾਕੂ ਵੀ ਬਾਹਲਾ ਭੈੜਾ ਗਾ। ਆ ਜਾ ਕਾਕੂ, ਤੈਨੂੰ ਚੱਕਾਂ। ਜਵਾਕਾਂ ਦੀ ਤਾਂ ਉਹੀ ਗੱਲ, ਗਰੀਬਾਂ ਦੀ ਤੇ ਗਰੀਬਾਂ ਦੇ ਜਵਾਕਾਂ ਦੀ ਤਾਂ ਜੂਨ ਬੁਰੀ ਰਹਿੰਦੀ ਹੈਗੀ, ਪਤਾ ਨੀ ਕੀ ਕਰਮਾਂ ਦੀਆਂ ਗੱਲਾਂ ਨਗੀਆਂ। ਹਾਂ, ਐਡੇ ਸੋਹਣੇ ਜਵਾਕਾਂ ਦੀ ਵੀ ਜੂਨ ਖਰਾਬ ਹੋਈ ਪਈ ਹੈ, ਕੀ ਕਰਗੇ। ਹਾਂ ਪੁੱਤ, ਭੁੱਖ ਲੱਗੀ ਤੈਨੂੰ? ਭੁੱਖ ਲੱਗੀ ਹੈ? ਚੱਲ ਤੈਨੂੰ ਦੁੱਧ ਪਿਆ ਦੇਣੀ ਆ ਫਿਰ।
ਮਾਂ, ਇੱਥੇ ਦੇਖੀ ਕਿੰਨੀ ਸੋਹਣੀ ਹਵਾ ਚੱਲਦੀ ਹੈਗੀ।
ਨੀ ਐ ਕਰ, ਉਹ ਤਾਂ ਪਾਣੀ ਦੀ ਚੁੰਗਣੀ ਭਰ ਲਿਆ ਨਾ, ਸਬਰ ਜਾ ਆ ਜਾਊਗਾ, ਆਪਾਂ ਪਾਣੀ ਪਿਆ ਦੇਣੇ ਆ। ਹੋਰ ਮਾੜਾ ਮੋਟਾ ਢਿੱਡ ਦਾ ਪਾਣੀ ਨਾ ਭਰ ਦੇਣੇ, ਜਾ ਲੈ ਕੇ ਆ।
ਮਾਂ, ਉਹ ਡਾਕਟਰ ਨੇ ਆਖਿਆ ਸੀ ਛੇ ਮਹੀਨਿਆਂ ਤੋਂ ਪਹਿਲਾਂ ਪਾਣੀ ਨਹੀਂ ਪਿਆਉਣਾ ਹੁੰਦਾ।
ਨੀ ਕੋਈ ਨੀ, ਡਾਕਟਰ ਤਾਂ ਕਹੀ ਜਾਂਦੇ ਆ, ਗਰੀਬਾਂ ਨੇ ਤਾਂ ਪਾਣੀਆਂ ਨੀ ਢਿੱਡ ਭਰਨੇ ਆ, ਡਾਕਟਰਾਂ ਨੂੰ ਕੀ ਆਖਣਾ ਭੈਣੇ, ਡਾਕਟਰ ਤਾਂ ਊਂ ਹੀ ਭੌਂਕੀ ਜਾਂਦੇ ਆ। ਤੇ ਕੀ ਚਾਹੀਦਾ ਤੈਨੂੰ? ਨੀ ਮੈਂ ਮਰ ਜਾ, ਮੇਰੇ ਸਿਉਣੇ ਵਰਗਾ ਜਵਾਕ ਮਾਂ ਦੀ ਗੋਦੀ ਭਾਲਦਾ। ਕੋਈ ਨੀ ਪੁੱਤ, ਆਹੀ ਦਸ ਦਿਨ ਸੀਜ਼ਨ ਦੇ ਹੁਣ ਬੜੇਵੇਂ ਬੜੂਵੇਂ ਲਾਉਣੇ ਆ ਆਪਾਂ, ਫੇਰ ਤੈਨੂੰ ਚੱਕਣ ਤੇ ਆ ਮੈਂ। ਆਹੋ, ਫਿਰ ਮੈਂ ਤੈਨੂੰ ਚੱਕ ਲਿਆ ਕਰੂੰਗੀ। ਜਾ ਲਿਆਈ ਚੁੰਗਣੀ ਚ ਪਾ ਕੇ ਪਾਣੀ।
ਮਾਂ, ਇੱਥੇ ਤਾਂ ਮਾਰਨੇ ਨੇੜੇ ਤੇੜੇ ਪਾਣੀ ਹੈ ਨੀ।
ਓਹੋ, ਜਵਾਕ ਨੂੰ ਕੀ ਪਿਆ ਨੀ ਸੱਚੀ ਅੱਜ ਤਾਂ ਪਤਾ ਨੀ ਕਹੇ ਜੇ ਘਰ ਦੇ ਬੜੇਵੇਂ ਲਾਉਣ ਆਏ ਆ ਭੈਣੇ। ਹੋਰ ਹੁਣ ਉਹ ਜਿਹੜੇ ਲਿਆਏ ਸੀਗੇ ਤਾਂ ਭੱਜ ਗਏ। ਹਾਂ, ਕੀ ਹੋ ਗਿਆ? ਭੁੱਖ ਵਾਲੀ ਲੱਗੀ ਪਈ ਹੈ। ਮੇਰੇ ਦੁੱਧ ਕਿੱਥੋਂ ਆ ਜਾਊਗਾ ਪੁੱਤ ਤੈਨੂੰ? ਮੈਂ ਕੀ ਖਾਦਾ ਪੀਤਾ? ਉਹ ਚਾਹ ਪੀਤੀ ਹੈ ਮਾਰੂ ਵਰਗੀ, ਕਿਹੜੀ ਚਾਹ ਫੜਾਉਂਦੇ ਤੋ ਤੂੰ ਸੌਂ ਜਾਣ ਦੇ, ਮੈਨੂੰ ਕਰ ਲਾਂ ਦੇ ਦੋ ਪੈਸਿਆਂ ਦਾ ਕੰਮ। ਕੀ ਆ ਐਂ ਕਾਹਤੋਂ ਤੂੰ ਰੋਨਾ ਹੁੰਨਾ? ਤਾਂ ਹੀ ਤਾਂ ਫਿਰ ਮੈਂ ਤੁਹਾਨੂੰ ਨਾਲ ਨਹੀਂ ਲਿਆਉਂਦੀ ਹੁੰਦੀ ਗੀ। ਹੁਣ ਰੋਜ਼ ਰੋਜ਼ ਕੋਈ ਸਾਂਭਦਾ ਵੀ ਨਹੀਂ। ਆ ਤੇਰੀ ਨਾਨੀ ਆਈ ਸੀ ਚਾਰ ਦਿਨ ਵਿਚਾਰੀ, ਹੁਣ ਉਹ ਵੀ ਕਹਿੰਦੀ ਮੈਥੋਂ ਨਹੀਂ ਉਹ ਕਰ, ਮੈਥੋਂ ਨਹੀਂ ਸਾਂਭਦਾ, ਕਹਿੰਦੀ ਜਵਾਕ ਰਹਿੰਦਾ ਨਹੀਂ ਹੈਗਾ ਮੇਰੇ ਕੋਲ। ਕੀ ਕਰਾਂ ਵੇ ਰੱਬਾ, ਇੱਕ ਤਾਂ ਪੈਸੇ ਬਾਹਲੇ ਰਿੜ ਰਿੜ ਕਰਕੇ ਦਿੰਦੀਆਂ ਨਗੀਆਂ। ਆ ਜਵਾਕ ਦੇ ਕਿਸੇ ਦੇ ਘਰੇ ਕੇਲੋਂ ਦੁੱਧ ਲਾ ਲਾ ਮੈਂ ਜਵਾਕ ਵਾਸਤੇ ਵੀ, ਚੱਲ ਜਵਾਕ ਨੂੰ ਪਿਆ ਦਿਆ ਕਰਾਂ, ਡਕਾ ਦਿਆ ਕਰਾਂ, ਚੱਲ ਚੁੰਗਣੇ। ਹਾਂ, ਕੀ ਕਰਾਂ ਫਿਰ ਮੈਂ? ਇੰਨਾ ਨਾ ਰੋ ਤੂੰ, ਸੌਂ ਜਾ ਹੁਣ, ਸੌਂ ਜਾ ਪੁੱਤ, ਸੌਂ ਜਾ। ਓ ਸੌਂ ਸੌਂ ਜਾ, ਸੌਂ ਜਾ, ਮੈਨੂੰ ਪਤਾ ਤੈਨੂੰ ਭੁੱਖ ਲੱਗੀ ਹੈ। ਜੇ ਉਹ ਆ ਜੇ ਤਾਂ ਫਿਰ ਪ੍ਰੀਤੋ ਜੀ, ਮੈਂ ਤਾਂ ਤੈਨੂੰ ਚਾਹ ਦੀ ਕੁੱਟੀ ਪਿਆ ਦਿਆਂ ਉਹ ਤੋਂ ਲੈ ਕੇ। ਨੀ ਕੁੜੀਏ, ਨੀ ਫੜ ਲੈ ਮੁੰਡੇ ਨੂੰ, ਫੜ ਲੈ, ਆ ਜਾ।
ਆ ਗਈ ਮਾਂ।
ਹੋਰ ਲਾ ਦਿਆਂ ਵੀਰ, ਚਾਰ ਪੈਸਿਆਂ ਦਾ ਕਰ ਲਾਂ ਕੰਮ। ਜੇ ਉੱਤੇ ਆ ਗਈ ਪ੍ਰੀਤੋ ਫਿਰ ਲੜੀ ਜਾਊਗੀ ਮੈਨੂੰ।
ਪ੍ਰੀਤੋ ਆਈ ਜਾਂਦੀ ਸੀਗੀ ਮੰਮੀ।
ਆਉਂਦੀ ਸੀਗੀ?
ਹਾਂ।
ਨੀ ਡੋਲੂ ਉਹਦੇ ਕੋਲ ਚਾਹ ਵਾਲਾ?
ਹਾਂ।
ਨੀ ਚੱਲ ਚੰਗਾ, ਚਾਹ ਦੀ ਘੁੱਟ ਤਾਂ ਪੀ ਲਾਂਗੇ ਜੈ ਨੂੰ ਖਾਵੇ। ਪਰ ਨੀ ਭੈੜੇ ਭੈੜੀ ਵਾਲੀ ਆ ਤਾਂ ਸੌ ਕੁਛ ਬੋਲੂਗੀ ਹੁਣ ਆ ਕੇ।
ਚੰਗਾ ਲੈ ਮੈਨੂੰ ਕਾਕੂ ਫੜਾ ਦੇ।
ਉਹੀ ਗੱਲ, ਮੈਂ ਤਾਂ ਇਹਨਾਂ ਦੇ ਬਾਣ ਚ ਵੜ ਕੇ ਨਹੀਂ ਰਾਜੀ ਸੀਗਾ। ਸਾਰੇ ਬੜੇ ਮੇਜੇ ਲਾਉਣ ਵਾਲੇ ਇਕੱਠੇ ਹੋ ਕੇ ਆ ਜਾਂਦੇ ਨੇਗੇ। ਫਿਰ ਹੁਣ ਕਿੱਧਰੋਂ ਮੈਨੂੰ ਤਾਂ ਸਮਾਂ ਇਹਨਾਂ ਦੇ ਘਰੇ ਉਹ ਕਰਤਾ। ਮੈਂ ਤਾਂ ਹੁਣ ਨੀ ਚੁੱਪ ਕਰਨੀ, ਖੜ ਜਾ ਮਾੜਾ ਜਿਹਾ ਮੇਰੇ ਜਵਾਕ। ਹਾਂ ਹਾਂ, ਆਉਂਦੀ ਆ ਪੁੱਤ, ਚਾਹ ਪਿਆਉਂ ਤੈਨੂੰ ਮੈਂ। ਚੰਗਾ, ਚਾਹ ਪੀ ਲਈ ਤੂੰ, ਚਾਹ ਪੀਏਗਾ? ਚਾਹ ਪੀਏਗਾ? ਆ ਵੇਖ ਨੀ ਕਿੰਨੀ ਭੁੱਖ ਲੱਗੀ ਹੈ ਜਵਾਕ ਨੂੰ ਸਿਉਨੇ ਵਰਗੇ ਨੂੰ। ਲੈ ਫੜ, ਲੈ ਲੈ ਫੜ ਇਹਨੂੰ, ਖੜੀ ਹੋ ਕੇ ਬਰਿਆ ਲਾ। ਐਨੇ ਪ੍ਰੀਤੋ ਆ ਜੂਗੀ ਤੇ ਮੈਂ ਚਾਰ ਬੜੇ ਮੇਜ ਗੱਡ ਦਿਆਂ ਪਰੇ। ਓਹੋ, ਤੜਕੇ ਦੀ ਰੋਟੀ ਖਾ ਲੈਨੇ ਆ ਤਾਂ ਆਥਣ ਦਾ ਸੰਸਾ ਆਥਣ ਦੀ ਖਾ ਲੈਨੇ ਆ, ਤਾਂ ਤੜਕੇ ਤਾਂ ਚੱਲ ਭਾਈ ਲੋਕਾਂ ਦੇ ਖਾ ਲੈਨੇ ਜਾ ਕੇ, ਜਿਹਦੇ ਕੰਮ ਕਰਾਉਣ ਜਾਂਦੇ ਆ, ਚੱਲ ਮਿਲ ਹੀ ਜਾਂਦੀ ਆ ਰੋਟੀ। ਕੀ ਕਰੇ, ਪਤਾ ਨਹੀਂ ਰੱਬਾ ਕੀ ਭੁੰਨ ਕੇ ਬੀਜਿਆ ਹੈਗਾ। ਨਹੀਂ ਇਹਨਾਂ ਦਾ ਬੋਰ ਜਾਂ ਚੱਲਦਾ ਨਹੀਂ ਹੈਗਾ ਕੁੜੇ। ਲੈ ਕੁੜੇ, ਮੈਂ ਲਾ ਦਿਆਂ ਚਾਰ ਪਰੇ। ਲੈ ਤਾਂ ਆ ਕੇ ਹੁਣ ਸੌ ਕੁਛ ਬੋਲੂ, ਮੈਨੂੰ ਲੱਗਦਾ ਉਹ ਦੂਰੋਂ ਬੋਲਦੀ ਤੁਰੀ ਆਉਂਦੀ। ਕੀ ਕਰਾਂ ਲੈ ਭੈਣੇ, ਬੁੜੀ ਉਹ ਆ ਗਈ, ਬੁੜੀ ਮੈਂ ਆ ਗਈ, ਸੌ ਕੁਛ ਕਹਾਉਣਾ। ਨੀ ਭੈਣੇ, ਹਾਂ
ਹੁਣ ਤੂੰ ਇੰਨੀਆਂ ਲਈ ਬੈਠੀ ਆ, ਤੇਰੇ ਨਾਲ ਦੇ ਸਾਰੇ ਲਾ ਲਾ ਬਾਗੇ।
ਨੀ ਲਾ ਲਾ ਕੀ ਬਾਗੇ, ਮੈਂ ਤੈਨੂੰ ਦੱਸਦੀ, ਮੈਂ ਵੀ ਲਾਉਣੇ ਸੀਗੇ ਤੇ ਉਹ ਸੀਗੇ ਆ ਨਾ ਜਵਾਕ ਅੱਜ ਰੋਈ ਜੇ ਬਾਹਲਾ ਜਾਂਦਾ ਕਿ ਮੈਂ ਤਾਂ ਅੱਗੇ ਆਖੀ ਜਾਂਦੀ ਸੀ, ਮੈਂ ਕਹਿੰਦੀ ਤੇਰੀ ਉਹ ਆ ਜਾ ਨਾ ਤੇਰੀ ਭਾਬੀ, ਤੇ ਮੈਂ ਆਖਿਆ ਵੀਰ ਚਾਹ ਦੀ ਘੁੱਟ ਲੈ ਕੇ, ਮੈਂ ਕਿਹਾ ਚੱਲ ਪੀ ਕੇ ਸੌ ਜੇ, ਤੈਨੂੰ ਪਤਾ ਮੇਰੇ ਤਾਂ ਦੁੱਧ ਹੁਣ ਆਉਂਦਾ ਨਾ ਘੱਟ ਤੇ ਭੁੱਖਾ ਮਰਦਾ ਰਹਿੰਦਾ ਗਾ।
ਹਾਂ ਹੋ ਲਿਆਈ ਆ ਤੁਹਾਡੀ ਚਾਹ, ਉਹ ਟਾਹਲੀ ਥੱਲੇ ਪਈ ਆ। ਆ ਤੇਰੇ ਜਵਾਕ ਤਾਂ ਬਲਾ ਹੀ ਮੋਹ ਆਉਂਦਾ ਭੈਣੇ, ਬਲਾ ਹੀ ਸੋਹਣਾ ਤੇਰਾ ਜਵਾਕ।
ਨਹੀਂ ਇਹਦਾ ਤਾਂ ਨਹੀਂ ਭੈਣੇ, ਮੇਰੀ ਗੱਲ ਸੁਣ ਲੈ, ਜਵਾਕ ਤਾਂ ਬਥੇਰੇ ਸੋਹਣੇ ਆ, ਕਰਮ ਨੀ ਚੰਦਰਾਂ ਦੇ ਸੋਹਣੇ ਕੀਤੇ ਗਏ।
ਭੈਣੇ ਤਾਂ ਬਲਾ ਹੀ ਸੋਹਣਾ ਗਾ, ਬਲਾ ਹੀ ਮੋਹ ਆਉਂਦਾ ਉਹਦੇ ਜਵਾਕ।
ਹੋਰ ਹੋਰ ਤੂੰ ਐ ਲਾ ਲਾ ਵੀ ਜਵਾਕ ਮਾੜਾ ਜਿਹਾ ਗੱਭਰੂ ਨਹੀਂ ਹੁੰਦਾ, ਉਹਦੀ ਮਗਰੋਂ ਤੂੰ ਦਿਹਾੜੀ ਤੇ ਤੋਰਨ ਨੂੰ ਤਿਆਰ ਹੋ ਜਾਂਦੇ ਹੁੰਦੇ ਆ। ਜਵਾਕ ਤਾਂ ਭੈਣੇ ਮੇਰੇ ਬਲਾਂ ਸੋਹਣਾ, ਦੇਖੀ ਹਨਾ, ਸਾਰੇ ਸਲਾਉਂਦੇ ਆ, ਤੂੰ ਵੀ ਸਲਾਈ ਜਾਂਦੀ ਆ।
ਹਾਂ ਨੀ ਭੈਣੇ, ਬਲਾ ਸੋਹਣਾ ਗਾ। ਆਪ ਕਿਹੜਾ ਤੂੰ ਘੱਟ ਸੋਹਣੀ ਭੈਣੇ, ਤੂੰ ਵੀ ਬਥੇਰੀ ਸੋਹਣੀ ਆ।
ਹੋਰ ਨਹੀਂ ਮੈਂ ਨਹੀਂ ਸੋਹਣੀ ਹੈਗੀ ਭੈਣੇ, ਮੇਰੇ ਤਾਂ ਜਦੋਂ ਕਿਸਮਤ ਨਹੀਂ ਸੋਹਣੀ, ਮੇਰੀ ਤਾਂ ਕਿਸਮਤ ਲੈ ਆਖੇਂਗੀ, ਕਹਿੰਦੀ ਆਹ ਲੋਕਾਂ ਦੇ ਖੇਤਾਂ 'ਚ ਹੀ ਰੁਲਾ।
ਨੀ ਭੈਣੇ, ਪਹਿਲਾਂ ਤੂੰ ਐਂ ਦੱਸ, ਸਾਰੇ ਬਾਗੇ ਲਾ ਲਾ ਕੇ ਤੇ ਤੂੰ ਕਿਉਂ ਨੀ ਲਾਏ? ਤੂੰ ਕੀ ਕਰਨ ਲੱਗ ਗਈ ਸੀ?
ਨਹੀਂ ਮੈਨੂੰ ਆਹ ਨਹੀਂ ਲਾਉਣ ਦਿੰਦਾ ਭੈਣੇ, ਮੈਂ ਕੀ ਕਰਾਂ? ਇਹ ਤਾਂ ਦੇਖ
ਨੀ ਭੈਣੇ, ਫਿਰ ਤੂੰ ਜਵਾਬ ਦੇ ਦਿਆ ਕਰ ਵੀ ਭਾਈ ਮੈਥੋਂ ਤਾਂ ਲੱਗਦੇ ਨੀ ਬੜੇ, ਮੈਥੋਂ ਐਵੇਂ ਸਾਡੀ ਦਿਹਾੜੀ ਸਿਰ ਪਾਈ ਜਾਂਦੀ ਹੈਗੀ।
ਨਹੀਂ ਮੇਰੀ ਗੱਲ ਸੁਣ, ਜਵਾਬ ਕਿਵੇਂ ਦੇ ਦਿਆਂ ਭੈਣੇ, ਤੈਨੂੰ ਪਤਾ ਹੀ ਹੈ ਫਿਰ ਜੇ ਜਵਾਬ ਦਿੰਨੇ ਆ ਤੇ ਫਿਰ ਢਿੱਡ ਵੀ ਖਾਣ ਨੂੰ ਮੰਗਦਾ ਗਾ।
ਫਿਰ ਖਾਣ ਨੂੰ ਮੰਗਦਾ ਭੈਣੇ, ਕੰਮ ਤਾਂ ਕਰੋ, ਐ ਸਾਡੇ ਸਿਰ ਦਿਹਾੜੀ ਕਿਉਂ ਪਾਉਣੇ ਹੋ?
ਨਹੀਂ ਕਰਦੇ ਆ, ਕੋਈ ਨਹੀਂ ਭੈਣੇ, ਕੋਈ ਨਹੀਂ, ਨਾ ਤੂੰ ਲੜਿਆ ਕਰ ਨਾ।
ਅਸੀਂ ਵੀ ਸਾਡੇ ਵੀ
ਉਹ ਸੀਗਾ ਮੈਂ ਨਾ ਕਰੀ ਜਾਂਦੀ ਕੰਮ ਤਾਂ, ਤੇ ਤੈਨੂੰ ਪਤਾ ਫਿਰ ਜੇ ਹੁਣ ਘਰੇ ਬੈਠਾਂਗੇ ਭੁੱਖੇ ਥੋੜ੍ਹੀ ਮਰਨਾ। ਗਰੀਬ ਦਾ ਤਾਂ ਭੈਣੇ ਇਹੀ ਸਹਾਰਾ ਹੁੰਦਾ ਗਾ ਕੰਮ ਹੀ ਹਨਾ। ਗਰੀਬ ਨੇ ਹੁਣ ਤੁਹਾਡੇ ਵਰਗਿਆਂ ਦੇ ਤਾਂ ਭੈਣੇ ਚਾਰ ਮਣ ਫਸਲ ਹੋ ਜੂਗੀ, ਤੇ ਸਾਡੇ ਵਰਗੇ ਗਰੀਬਾਂ ਨੇ ਤਾਂ ਆਹ ਰੇਤੇ 'ਚ ਠੁੰਗਾ ਮਾਰ ਕੇ ਹੀ ਖਾਣਾ।
ਕੋਈ ਨਾ, ਫਿਰ ਠੁੰਗਾ ਮਾਰ ਕੇ ਤਾਂ ਖਾਣਾ ਭਾਈ, ਕੰਮ ਤਾਂ ਕਰੋ। ਬਿਨਾਂ ਕੰਮ ਤੋਂ ਅਸੀਂ ਤੁਹਾਨੂੰ ਕਿਵੇਂ ਪੈਸੇ ਦੇ ਦਾਂਗੇ? ਭੈਣੇ, ਮੈਂ ਤਾਂ ਤੇਰੀ ਅੱਧੀ ਦਿਹਾੜੀ ਦੇ ਪੈਸੇ ਦੇਵਾਂਗੀ, ਤੂੰ ਤਾਂ ਕੰਮ ਹੀ ਨਹੀਂ ਕੀਤਾ ਕੁਛ, ਸਾਰਾ ਦਿਨ ਲਾਤਾ, ਚਾਰ ਵੜੇ ਮੈਂ ਨਹੀਂ ਲਾਏ, ਲੈ ਅੱਧੀ ਦਿਹਾੜੀ ਰਹਿ ਗਈ।
ਨਹੀਂ ਚਾਰ ਬਣੇ ਮੈਂ ਕਿਉਂ ਨਹੀਂ ਲਾਏ? ਹੁਣ ਇੰਨਾ ਥਾਂ ਤਾਂ ਸਾਰਾ ਮੈਂ ਹੀ ਲਾਇਆ ਵਾ।
ਕਿੱਥੇ ਲਾ ਗਿਆ ਇੰਨਾ? ਇੰਨਾ ਤਾਂ ਹੋ ਦੂਜੇ ਬੰਦੇ ਲਾ ਕੇ ਗਏ ਆ।
ਨਹੀਂ ਹੁਣ ਮੇਰਾ ਮੇਰੀ ਗੱਲ ਸੁਣ ਲੈ, ਮੇਰਾ ਇੱਕ ਕਿਆਰਾ ਰਹਿ ਗਿਆ ਸਾਰਾ, ਦਸ ਅੱਠ ਕੋੜੇ ਹੋਣਗੇ, ਅੱਠ ਕੋੜੇ ਆ ਸਾਰੇ।
ਆ ਦੋ ਠੁੰਗਾ ਤੂੰ ਲਾ ਕੇ ਕਹਿੰਦੀ। ਕੋਈ ਨੀ, ਫਿਰ ਜੇ ਸਾਰਾ ਲਾ ਗਈ ਤਾਂ ਪੂਰੀ ਦਿਹਾੜੀ ਦੇ ਦੂੰਗੀ, ਨਹੀਂ ਫਿਰ ਤਾਂ ਅੱਧੀ ਦੇਊਂਗੀ ਮੈਂ ਤਾਂ।
ਨਹੀਂ ਆਏ ਨਾ ਭੈਣੇ ਤੁਸੀਂ ਕਰਿਆ ਕਰੋ, ਤੁਸੀਂ ਆਏ ਬਾਹਲਾ ਰੌਲਾ ਪਾਉਣਾ ਆਏ, ਫਿਰ ਮੇਰਾ ਦਿਲ ਦੁਖੀ ਹੋ ਜਾਊਗਾ।
ਕੋਈ ਨੀ ਭੈਣੇ, ਕਿਧਰੇ ਨੀ ਤੇਰਾ ਦਿਲ ਦੁਖੀ ਹੁੰਦਾ, ਤੂੰ ਚੁੱਪ ਕਰਕੇ ਜਰਾ ਜਰਾ ਲਾ ਦੇ ਭੈਣੇ, ਤੂੰ ਤੇ ਬਾਹਲੀ ਦਿਲ ਪਾਉਣਾ ਦਿਖਾਉਣੀ ਹੈਗਾ।
ਨਹੀਂ ਜਿੱਲ ਪੁਣਾ ਨਹੀਂ, ਹੁਣ ਮੈਂ ਚਾਹ ਫੇਰ ਹੀ ਪੀਊਂਗਾ।
ਤੇ ਤੇਰਾ ਘਰ ਵਾਲਾ ਵੀ ਕੀ ਕਰਦਾ? ਉਹ ਨੀ ਆਇਆ ਤੇਰੇ ਨਾਲ ਲਾਉਣ?
ਨਹੀਂ ਘਰ ਵਾਲਾ ਵੀ ਸਾਰਾ ਦਿਨ ਭੈਣੇ ਹੱਥ ਕਾਲੇ ਕਰਦਾ ਗਾ, ਘਰ ਵਾਲਾ ਵੀ ਕਿਹੜਾ ਵਿਹਲਾ ਬਹਿੰਦਾ ਗਾ, ਉਹ ਤੈਨੂੰ ਪਤਾ ਵਿਚਾਰਾ ਸੀਰੀਆਂ ਵਾਂਗੂ ਲੱਗਿਆ ਹੋਇਆ ਗਾ ਉਹ ਪੱਕੇ।
ਤੇ ਫਿਰ ਉਹਨੂੰ ਲਿਆਉਂਦੀ ਨਾਲ ਆ ਤੇਰੇ ਜਵਾਕ ਨੂੰ ਤੂੰ ਡੱਕ ਲੈਂਦੀ ਘਰ ਆਂਦਾ।
ਨਹੀਂ ਫਿਰ ਮੈਂ ਕਿਹਾ ਦੋਨੇ ਹੁਣ ਇੱਕ ਦੇ ਜਾ ਕੇ ਕੀ ਕਰਾਂਗੇ, ਮੈਂ ਕਿਹਾ ਚੱਲ ਉਹ ਵਿਚਾਰਾ।
ਆਹ ਤੁਹਾਡੀ ਕੁੜੀ ਜੀ ਨੂੰ ਹੀ ਚਾਹ ਪੀਣ ਨਾਲ ਲਿਆਉਣੀ ਐ, ਵਿਹਲੀ ਹੁੰਦੀ ਐ ਹੈਂ।
ਨਹੀਂ ਨਾ ਨਹੀਂ ਕਾਹਨੂੰ, ਵਿਚਾਰੀ ਵਿਹਲੀ ਰਹਿੰਦੀ ਹੈ, ਇਹ ਵੀ ਵਿਚਾਰੀ ਕੰਮ ਕਰਕੇ ਖਾਂਦੀ ਹੈ।
ਐਵੇਂ ਇਹਦਾ ਇਹਦੀ ਚਾਹ ਅੱਡ ਬਣਾ ਕੇ ਲਿਆਉਣੀ ਪੈਂਦੀ ਸਾਨੂੰ, ਚਾਹ ਪੀਣ ਨੂੰ ਵਾਧੂ ਲਿਆਊ ਤੂੰ।
ਨਹੀਂ ਤੂੰ ਆਏ ਦੇਖ ਲਾ, ਇਹਦੀ ਤਾਂ ਕਿੰਨੇ ਦਿਨ ਹੋ ਗਏ ਜਵਾਕੜੀ ਦੀ ਨਾ ਪੜ੍ਹਾਈ ਵੀ।
ਨੀ ਭੈਣੇ, ਗੱਲ ਸੁਣ ਲੈ ਮੇਰੀ, ਉਹਨਾਂ ਚਿਰ ਚਾਹ ਨੂੰ ਹੱਥ ਨਾ ਲਾਈ, ਤੇਰੇ ਜਵਾਕ ਪੀ ਲੈਣਗੇ। ਜਿੰਨਾ ਚਿਰ ਤੂੰ ਬੜੇਵੇਂ ਨੀ ਲਾਉਂਦੀ, ਜਦੋਂ ਬੜੇਵੇਂ ਲਾ ਤੇ ਉਦੋਂ ਚਾਹ ਪੀ ਲਈ, ਇੱਥੇ ਬੈਠੀ ਆ ਮੈਂ ਟਾਹਲੀ ਥੱਲੇ।
ਨਹੀਂ ਫਿਰ ਜਵਾਕ ਨੂੰ ਇਹਨੂੰ ਭੈਣੇ ਕੌਣ ਪਿਆਊਗਾ? ਮੈਂ ਹੱਥ ਹੂਥ ਨਾ ਦਬਾ ਦਿਓ ਕਿਤੇ ਫਿਰ ਤਾਂ ਜਵਾਕ ਨੂੰ।
ਕਿਧਰੇ ਨੀ ਦਵਾਉਂਦੀ, ਤੇਰੀ ਕੁੜੀ ਜੀ ਪਿਆ ਦੂਗੀ, ਕੋਈ ਨਾ, ਚੁੱਪ ਕਰਕੇ ਬੜੇਵੇਂ ਲਾ ਦੇ।
ਨਹੀਂ ਉਹਨੂੰ ਪਿਆਉਣੀ ਨਹੀਂ ਆਉਂਦੀ ਗੀ।
ਕਿਉਂ ਨਹੀਂ ਆਉਂਦੀ ਭੈਣ? ਤੂੰ ਤਾਂ ਆਪ ਢਿੱਡ ਲੈ ਗਈ ਪੀਣ ਦੀ ਮਾਰੀ ਕਹਿਣੀ ਅੱਗੇ ਅੱਡ ਢਿੱਡ ਕਰ ਰੱਖਿਆ, ਖਾਣੀ ਤੇ ਤੂੰ ਬਾਹਲਾਂ ਦੀ ਭੈਣੇ।
ਨੀ ਭੈਣੇ, ਮੈਂ ਕੀ ਖਾਨੀ ਆ ਖਾਣ ਨੂੰ, ਦੱਸ ਮੈਨੂੰ ਕਿਹੜਾ ਖੋਆ ਕੱਢਿਆ ਪਿਆਗਾ? ਕੀ ਗਰੀਬਾਂ ਨੂੰ ਸੁੱਕੀਆਂ
ਚੱਜ ਨਾਲ ਵੀ ਨੀ ਲਾਉਂਦੀ ਬੜੇਵੇਂ, ਅੱਧੇ ਤਾਂ ਬੜੇਵੇਂ ਤੂੰ ਬਾਹਰ ਸੁੱਟੀ ਜਾਂਦੀ ਆ, ਸਾਡਾ ਇਹ ਬੀ ਖਰਾਬ ਕਰੀ ਜਾਂਦੀ ਆ।
ਨਹੀਂ ਬਾਹਰ ਨਹੀਂ। ਇਹ ਤੈਨੂੰ ਮੈਂ ਦੱਸ ਦੇਣੀ ਆ, ਇਹ ਤਾਂ ਭੈਣ ਬੱਟਾਂ ਵਾਲੇ ਵਧਗਾ ਹੁੰਦੇ, ਇਹ ਤਾਂ ਭਾਵੇਂ ਦੀ ਨਾ ਤੁਰਿਆ ਜਾਂਦਾ ਸੁੱਟੀ ਚੱਲ, ਮੈਂ ਤਾਂ ਤੁਹਾਡੇ ਤਾਂ ਵੀ ਵਧਗਾ ਉੱਗਰਨਗੇ।
ਕੋਈ ਨੀ, ਤੂੰ ਤਾਂ ਕਹਿਣਾ ਹੀ ਸੀਗਾ ਵੱਡੀ ਅੰਮਾ ਨੇ ਵੀ ਹਾਂ ਤੂੰ।
ਨਹੀਂ ਹੋਰ ਮੇਰੀ ਗੱਲ ਸੁਣ, ਤੂੰ ਗਰੀਬਾਂ ਪਿੱਛੇ ਆਏ ਨਾ ਕਰਿਆ ਕਰ, ਬੜੇ ਮੈਂ ਤਾਂ ਤੇਰੇ ਬਥੇਰੇ ਸੋਹਣੇ ਉੱਗਰਿਆ ਪਿਆ।
ਕੋਈ ਗੱਲ ਨੀ, ਚੰਗਾ ਫਿਰ ਪੀ ਲਈ ਚਾਹ ਮਗਰੋਂ, ਤੇ ਇੱਥੇ ਹੀ ਬੈਠੀ ਆ ਮੈਂ ਟਾਹਲੀ ਥੱਲੇ ਤੇਰੇ ਜਵਾਕ ਜੇ ਨੂੰ ਲੈ ਕੇ, ਜਿੰਨਾ ਚਿਰ ਲਾਉਂਦੀ ਨੀ ਬੈਠੀ ਆ ਮੈਂ, ਜਾਂਦੀ ਨੀ ਕਿਧਰੇ।
ਨਹੀਂ ਚੰਗਾ ਭੈਣੇ, ਲੈ ਦੋ ਓੜੇ ਰਹਿ ਗਏ ਤੇਰੇ, ਖੜੀ ਖੜੀ ਲਾ ਤੇ ਮੈਂ ਤਾਂ ਕਿੰਨੇ ਓੜੇ।
ਕੋਈ ਨੀ, ਗੱਲਾਂ ਬਾਲੀਆਂ ਮਾਰ ਆਹ ਤੇਰਾ ਜਵਾਕ ਜਿਹਾ ਤਾਂ ਵਿਚਾਰਾ ਝਾਕੀ ਹੀ ਜਾਂਦਾ,
ਨਹੀਂ ਆ ਵੇਖ ਦੇਖ ਨਾਲ ਤੇਰੇ ਕੋਲ ਤਾਂ ਵਧਗਾ ਵੀ ਰਹੇਗਾ ਹੁਣ।
ਝਾਕੀ ਹੀ ਜਾਂਦਾ ਵਿਚਾਰਾ।
ਹਾਂ, ਮੈਂ ਤੇਰੀ ਆ ਭਾਬੀ ਕੋਲੇ ਵਾ ਕੇ ਲੜਾਕੀ ਕੋਲੇ।
ਨੀ ਭੈਣੇ, ਇਹ ਤਾਂ ਬੜਾ ਸੋਹਣਾ ਜਵਾਕ ਆ, ਇਹ ਤਾਂ ਮੈਨੂੰ ਉਹ ਆ ਗਿਆ।
ਹਾਂ ਨਹੀਂ
ਚੰਗਾ ਭੈਣੇ, ਤੂੰ ਲਾ ਦੀ ਓੜੇ ਤੇ ਮੈਂ ਤੇ ਜਾਨੀ ਹੈਗੀ ਫਿਰ, ਤੇ ਪੀ ਲਈ ਚਾਹ ਚੰਗਾ।
ਨਹੀਂ ਚੱਲ ਪਹਿਲਾਂ ਮੈਂ ਜਵਾਕਾਂ ਨੂੰ ਚਾਹ ਪਿਆ ਦੇਣੀ ਆ।
ਚੰਗਾ ਭੈਣੇ, ਪਿਆ ਦੇ।
ਆਹੋ, ਨਹੀਂ ਤੁਸੀਂ ਐ ਨਾ ਲੜਿਆ ਕਰੋ ਭੈਣੇ। ਹੋਰ ਹੋਰ ਜਵਾਕ ਤੈਨੂੰ ਪਤਾ
ਚੰਗਾ ਭੈਣੇ। ਹੋਰ ਤੇਰਾ ਜਵਾਕ ਜਿਹਾ ਤਾਂ ਵਿਚਾਰਾ ਸੌਂਦਾ ਜਾਂਦਾ, ਚੱਲ ਸਮਾ ਲਾ ਵਿਚਾਰੇ ਨੂੰ, ਇਹਨੂੰ ਤਾਂ ਆਪ ਗਰਮੀ ਆ, ਗਰਮੀ ਚ ਨਾ ਲੈ ਕੇ ਖੜੀ ਰਹਿ, ਤੇਰਾ ਤਾਂ ਕੋਈ ਨੀ ਜਵਾਕ ਨਾ ਬਿਮਾਰ ਕਰਨੀ। ਚੰਗਾ ਭੈਣੇ, ਮੈਂ ਤਾਂ ਘਰੇ ਜਾਨੀ ਆ ਫਿਰ, ਮੈਂ ਤਾਂ ਰੋਟੀ ਟੁੱਕ ਕਰਨਾ ਹੈਗਾ, ਤੇ ਤੂੰ ਜਵਾਕ ਤੈਨੂੰ ਲਾ ਕੇ ਚਾਹ ਪੀ ਲਾ।
ਨਹੀਂ ਭੈਣੇ, ਗਰਮੀ ਚ ਤਾਂ ਨਹੀਂ ਕੁਛ ਨਹੀਂ ਆਂਦੀ ਸਾਨੂੰ ਗਰਮੀ, ਇਹ ਤਾਂ ਬਣੀ ਆਈ ਹੈ ਗਰਮੀ ਗਰੀਬਾਂ ਦੀ ਤੇ ਸਰਦੀ ਅਮੀਰਾਂ ਦੀ।
ਹਾਏ ਨੀ ਭੈਣੇ, ਬਲਾਈ ਸੋਹਣਾ ਗਾ ਕਾਕਾ ਦਾ ਤੇਰਾ।
ਹਾਂ ਦੇਖ ਲੈ ਭੈਣੇ। ਹੋਰ ਨਹੀਂ ਮੇਰਾ ਪੁੱਤ ਤਾਂ ਆ ਮੰਗਵੇਂ ਲੀੜੇ ਪਾ ਕੇ ਵੀ ਬਾਹਲਾ ਸੋਹਣਾ ਲੱਗਦਾ ਭੈਣੇ।
ਕੋਈ ਨੀ ਭੈਣੇ, ਇਹਨੂੰ ਇੱਕ ਸੂਟ ਮੈਂ ਦਵਾ ਦੂੰਗੀ, ਕੋਈ ਨਾ, ਬਲਾਈ ਸੋਹਣਾ ਗਾ।
ਨਹੀਂ ਚੰਗਾ ਭੈਣੇ, ਧੰਨਵਾਦ ਤੇਰਾ, ਦਵਾ ਦੇਂਗੀ ਤੂੰ?
ਹਾਂ ਦਵਾ ਦੂੰਗੀ। ਚੰਗਾ ਭੈਣੇ।
ਹਾਂ ਨਹੀਂ ਚੰਗਾ ਭੈਣੇ, ਵਗ ਜਾ ਜੀ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰੀ YouTube family ਦਾ ਸਵਾਗਤ। ਤੇ ਹਾਂਜੀ, ਅਸੀਂ ਵੀਡੀਓ ਲੈ ਕੇ ਆਏ ਆ ਨਵੀਂ, ਗਰੀਬਾਂ ਦੀ ਜੂਨ ਬੁਰੀ। ਤੁਹਾਨੂੰ ਪਤਾ ਹੀ ਹੈ, ਰੋਜ਼ ਅਸੀਂ ਇੱਕ ਪਾਉਣੇ ਆਗੇ ਪਾਰਟ, ਤੇ ਇਹਦੇ ਵੀ ਕਈ ਪਾਰਟ ਕਰਨੇ ਹੈਗੇ। ਤੇ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੁੰਦੀ ਆ। ਜਿਵੇਂ ਤੁਸੀਂ ਸਾਨੂੰ ਪਹਿਲਾਂ ਪਿਆਰ ਦਿੰਦੇ ਆਏ ਹੋ, ਹੁਣ ਵੀ ਤੁਸੀਂ ਸਾਨੂੰ ਉਵੇਂ ਪਿਆਰ ਦਿਓ, ਤੇ ਵੱਧ ਤੋਂ ਵੱਧ ਤੁਹਾਡੇ ਪਿਆਰ ਦੀ ਸਾਨੂੰ ਜ਼ਿਆਦਾ ਜ਼ਰੂਰਤ ਆ, ਤੇ ਤੁਸੀਂ ਸਾਨੂੰ ਆਪਣਾ ਸਾਨੂੰ ਆਪਣਾ ਪਿਆਰ ਦਿੰਦੇ ਰਹੋ। ਤੇ ਸਾਡੇ ਵੀਡੀਓ ਨੂੰ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਧੰਨਵਾਦ ਜੀ, ਸਤਿ ਸ੍ਰੀ ਅਕਾਲ।